ਇਹ ਨਾ ਪਿਛਲੀ ਦਿਨੀ ਸਾਡੇ ਜੀ ਇੱਥੇ ਲੋਡ ਵੱਧ ਹੋਣ ਕਰਕੇ ਤੇ ਅਸੀਂ ਨਾ ਇਹ ਨਵਾਂ ਟਰਾਂਸਫਾਰਮ ਇੱਕ ਪਾਸ ਕਰਾਇਆ ਵਾ ਤੇ ਵੀਹ ਖਪਤਕਾਰ ਇੱਕ ਬੰਨੇ ਨੇ ਅੱਜ ਜਿਹੜੇ ਸਾਹਮਣੇ ਤੁਹਾਡੇ ਖਲੋਤੇ ਆ। ਤੇ ਇੱਥੋਂ ਦੇ ਸਾਬਕਾ ਸਰਪੰਚ ਜਸਬੀਰ ਸਿੰਘ ਰੱਬ, ਉਹਦਾ ਇੱਕ ਇੱਥੇ ਸਮਰਥਕ ਆ ਗੁਰਬੀਰ ਸਿੰਘ ਗੋਗਾ ਸਨ ਆਫ ਗਿਆਨ ਸਿੰਘ। ਤੇ ਜਿਹੜੇ ਅੱਜ ਵਿਰੋਧ ਕਰਵਾ ਰਹੇ ਨੇ ਸਰਪੰਚ ਨੇ ਦੋਵੇਂ ਸਾਬਕਾ ਭਾ- ਇਹ ਬਲਵਿੰਦਰ ਸਿੰਘ ਸਰਪੰਚ ਤੇ ਜਸਬੀਰ ਸਿੰਘ ਰੱਬ ਸਰਪੰਚ ਸਾਬਕਾ, ਉਹਨਾਂ ਦੋਵਾਂ ਦੇ ਸਾਈਨ ਵੀ ਆ ਜਿਹੜੇ ਇਹਨਾਂ ਨੂੰ ਲਿਖ ਕੇ ਦਿੱਤੇ ਹੋਏ ਆ। ਮਹਿਕਮੇ ਨੇ ਖੰਭੇ ਲਾਏ, ਨਾ ਕਿ ਅਸੀਂ ਆਪ ਲਾਏ। ਉਹ ਦਿਨ ਇਹਨਾਂ ਕੋਈ ਇਤਰਾਜ਼ ਨਹੀਂ ਕੀਤਾ। ਅੱਜ ਉਹ ਤਿਆਰੀ ਹੋ ਰਹੀ ਆ ਟਰਾਂਸਫਾਰਮ ਲੱਗਣ ਤੋਂ ਤੇ ਹੁਣ ਇਹਨਾਂ ਨੇ ਉਹਨੂੰ ਡੱਕ ਦਿੱਤਾ ਗਿਆ ਜੀ।
ਸਾਰੇ ਸ਼ਰੀਫ ਬੰਦੇ ਆ, ਕੋਈ ਇਹ ਗੱਲ ਕਰਨ ਵਾਲੇ ਨਹੀਂ ਹੈਗੇ ਤੇ ਸ਼ਰੀਫੀ ਦੀ ਵਜ੍ਹਾ ਨਾਲ ਹੀ ਸਾਨੂੰ ਧਮਕੀਆਂ ਮਿਲ ਰਹੀਆਂ।
ਸਰ, ਇੱਥੋਂ ਸਾਡੇ ਅ, ਡੈਡੀ ਹੁਣਾਂ ਕੋਲ ਜਗ੍ਹਾ ਸੀ, ਤਿੰਨ ਪੀੜ੍ਹੀਆਂ ਹੋ ਗਈਆਂ ਇੱਥੇ ਤੇ ਸੱਤ ਮਰਲੇ ਜਗ੍ਹਾ, ਤੇ ਇਹਨਾਂ ਸਾਡੀ ਗੈਰ ਹਾਜ਼ਰੀ ਜਾਂ ਖੰਭੇ ਗੱਡੇ ਮੇਰੀ 'ਚ। ਇਹ ਮੁੜ ਕੇ ਉਦਣ ਇਹਨਾਂ ਨੂੰ ਦੋ ਵਾਰਾਂ ਨੂੰ ਡੱਕਿਆ, ਨਹੀਂ ਡੱਕੇ ਗਏ। ਇਹਨਾਂ ਨੇ ਬਾਅਦ 'ਚ ਆ ਜਿਹੜੀ ਪਿਲਕਰ ਵੱਢੀ ਆ ਨਾ, ਇੱਕ ਪਹਿਲਾਂ ਕਿੱਕਰ ਵੱਢੀ, ਫਿਰ ਇਹਨਾਂ ਪਿਲਕਰ ਵੱਢ ਦਿੱਤੀ ਆ। ਉਦਣ ਵੀ ਅਸੀਂ ਇੱਥੇ ਨਹੀਂ ਆ। ਜੇ ਅਸੀਂ ਆਏ ਆ, ਘਰਦਿਆਂ ਦੱਸਿਆ ਵਾ ਵੀ ਆਹ ਗੱਲ, ਇਹਨਾਂ ਨੂੰ ਆਣ ਕੇ ਪੁੱਛਿਆ ਵਾ ਤੇ ਇਹ ਆਂਦੇ ਆ ਵੀ ਅਸੀਂ ਮਹਿਕਮੇ ਨੇ ਸਾਨੂੰ ਆਖਿਆ ਤੇ ਅਸੀਂ ਤਾਂ ਵੱਢੀ ਆ। ਕਾਗਜ਼ ਜੋ ਵੀ ਉਹ ਆਪਦਾ ਕਾਗਜ਼ ਜਿੱਥੇ ਹੈਗਾ, ਉਹ ਆਪਦੀ ਕਾਗਜ਼ੀ ਜਗ੍ਹਾ ਲੱਭ ਲੈਣ ਜਿੱਥੇ ਕਾਗਜ਼ੀ ਜਗ੍ਹਾ ਏ। ਇਹ ਤੇ ਛੱਪੜ ਦੀ ਜਗ੍ਹਾ ਵਲੀ ਆ ਸਾਰਿਆਂ।
ਉਹ ਕਹਿੰਦੇ ਅਸੀਂ ਮੱਝ ਬੰਨਣ ਨੂੰ ਦਿੱਤੀ ਹੈ ਨਾ।
ਨਹੀਂ ਨਹੀਂ, ਮੱਝ ਬੰਨਣ ਨੂੰ ਕਿ- ਕਿੰਨਾ ਕੁ ਕੋਈ ਦੇਣ ਡਿਆ ਕਿਸੇ ਨੂੰ ਪਿੰਡ 'ਚ? ਜਾ ਕੇ ਪੁੱਛੋ, ਪਿੰਡ 'ਚ ਕੋਈ ਜਗ੍ਹਾ ਦਿੰਦਾ ਕਿਸੇ ਨੂੰ ਮੱਝ ਬੰਨਣ ਨੂੰ? ਅਗਲੇ ਦੇ ਉੱਥੇ ਖਲੋਣ ਨੂੰ ਨਹੀਂ ਦੇਣ ਡਏ। ਇਹ ਸੱਤ ਮਰਲੇ ਜਗ੍ਹਾ ਏ, ਧੱਕਾ ਕਰਨ ਡਏ ਆ ਤੇ ਇਹ ਜਿਹੜਾ ਇਨਸਾਫ ਚਾਹੁੰਦੇ ਅਸੀਂ।
ਹਾਂਜੀ ਸਰ, ਕੀ ਨਾਮ ਆ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਜੀ ਸਰੂਪ ਸਿੰਘ ਆ, ਸਾਬਕਾ ਮੈਂਬਰ ਪੰਚਾਇਤ ਮੈਂਬਰ, ਸਤਿਕਾਰ ਕਮੇਟੀ ਦੇ ਸੇਵਾਦਾਰ। ਇਹ ਨਾ ਪਿਛਲੀ ਦਿਨੀ ਸਾਡੇ ਜੀ ਇੱਥੇ ਲੋਡ ਵੱਧ ਹੋਣ ਕਰਕੇ ਤੇ ਅਸੀਂ ਨਾ ਇਹ ਨਵਾਂ ਟਰਾਂਸਫਾਰਮ ਇੱਕ ਪਾਸ ਕਰਾਇਆ ਵਾ, ਜੋ ਆ ਤੁਹਾਡੇ ਸਾਹਮਣੇ ਖੰਭੇ ਲੱਗੇ ਨੇ, ਲਖਵਿੰਦਰ ਸਿੰਘ ਸਨ ਆਫ ਫੌਜਾ ਸਿੰਘ ਦੇ ਨਾਂ ਤੇ ਆ। ਤੇ ਇਹ ਤੋਂ ਐਸਟੀਮੇਟ ਮਹਿਕਮੇ ਨੇ ਪਾਸ ਕੀਤਾ ਵਾ ਤੇ ਦਸ ਦਿਨ ਪਹਿਲਾਂ ਮਹਿਕਮਾ ਹੀ ਇਹ ਖੰਭੇ ਲਾ ਕੇ ਗਿਆ। ਸਾਰੀ ਤਿਆਰੀ ਹੋ ਗਈ ਆ ਜੀ, ਤਾਰਾਂ ਵੀ ਸਾਡੇ ਕੋਲ ਆਈਆਂ ਵਾ, ਟਰਾਂਸਫਾਰਮ ਵੀ ਆਇਆ ਪਿਆ ਵਾ ਤੇ ਵੀਹ ਖਪਤਕਾਰ ਇੱਕ ਬੰਨੇ ਨੇ ਅੱਜ ਜਿਹੜੇ ਸਾਹਮਣੇ ਤੁਹਾਡੇ ਖਲੋਤੇ ਆ। ਤੇ ਇੱਥੋਂ ਦੇ ਸਾਬਕਾ ਸਰਪੰਚ ਜਸਬੀਰ ਸਿੰਘ ਰੱਬ, ਉਹਦਾ ਇੱਕ ਇੱਥੇ ਸਮਰਥਕ ਆ ਗੁਰਬੀਰ ਸਿੰਘ ਗੋਗਾ ਸਨ ਆਫ ਗਿਆਨ ਸਿੰਘ। ਉਹਨਾਂ ਦਾ ਕੋਈ ਪਿਛਲੇ ਦਿਨੀ ਨਾ ਸਾਡੇ ਵੱਲੋਂ ਇੱਕ ਸਾਡੇ ਪਿੰਡ ਦੇ ਵਿੱਚ ਨਾ ਗ੍ਰੰਥੀ ਸਿੰਘ ਤੇ ਪਰਚਾ ਦਰਜ ਹੋ ਗਿਆ ਸੀ। ਉਹਦੇ ਸਬੰਧ ਵਿੱਚ ਅਸੀਂ ਜਥੇਬੰਦੀ ਤੌਰ ਤੇ ਮੁੱਦਾ ਚੁੱਕਿਆ ਤੇ ਉਹ ਪਰਚਾ ਉਹਦਾ ਭਤੀਜਾ ਵਿੱਚ ਪੈ ਗਿਆ ਪਰਚੇ ਦੇ। ਉਹ ਆਪ ਅ, ਹੈਗਾ ਵਾ ਪਾਰਟੀ ਦਾ ਵਰਕਰ ਆ। ਤੇ ਇਹ ਜਿਹੜੇ ਆਪਣੇ ਇਹ ਵੀਰ ਜਿਹੜੇ ਟਰਾਂਸਫਾਰਮ ਲਵਾ ਰਹੇ ਆ, ਇਹਨਾਂ ਦੇ ਉਹਦੇ ਵਿੱਚ ਬਿਆਨ ਆ। ਇਹ ਉਹ ਰੰਜਿਸ਼ ਕੱਢਣ ਦੇ ਤੌਰ ਤੇ ਇਹਨਾਂ ਨੂੰ ਨੱਪਣਾ ਚਾਹੁੰਦਾ ਵਾ ਵੀ ਮੇਰੇ ਨਾਲ ਰਾਜੀਨਾਮਾ ਕਰੋ। ਉਹਨੇ ਇਹ ਆਪਣਾ ਜਿਹੜਾ ਸਮਰਥਕ ਆ ਗੁਰਬੀਰ ਸਿੰਘ ਨੂੰ ਖੜਾ ਕੀਤਾ। ਇੱਥੋਂ ਇੱਕ ਬੰਦਾ ਖੜਾ ਹੋ ਕੇ ਆਂਦਾ ਵੀ ਮੈਨੂੰ ਇਹ ਮਨਜ਼ੂਰ ਨਹੀਂ ਆ, ਜਦ ਕਿ ਇਹ ਜਿਹੜੀ ਜਗ੍ਹਾ ਦੇ ਵਿੱਚ ਅਸੀਂ ਟਰਾਂਸਫਾਰਮ ਲਾਇਆ ਵਾ, ਇਹ ਭਾਈ ਸਾਹਿਬ ਸਿੰਘ ਹੋਣੀ ਆ ਤੇ ਇਹਨਾਂ ਦੇ ਕੋਲ ਕਾਗਜ਼ ਵੀ ਆ। ਤੇ ਜਿਹੜੇ ਅੱਜ ਵਿਰੋਧ ਕਰਵਾ ਰਹੇ ਨੇ ਸਰਪੰਚ ਨੇ ਦੋਵੇਂ ਸਾਬਕਾ, ਭਾ- ਇਹ ਬਲਵਿੰਦਰ ਸਿੰਘ ਸਰਪੰਚ ਤੇ ਜਸਵੀਰ ਸਿੰਘ ਰੱਬ ਸਰਪੰਚ ਸਾਬਕਾ। ਉਹਨਾਂ ਦੋਵਾਂ ਦੇ ਸਾਈਨ ਵੀ ਆ ਜਿਹੜੇ ਇਹਨਾਂ ਨੂੰ ਲਿਖ ਕੇ ਦਿੱਤੇ ਹੋਏ ਆ। ਇੱਥੇ ਇਹਨਾਂ ਦੀ ਛੇ ਮਰਲੇ ਜਗ੍ਹਾ, ਇਹਨਾਂ ਆਪਣੀ ਜਗ੍ਹਾ ਜਗ੍ਹਾ ਦੇ ਵਿੱਚ ਜਿਹੜਾ ਟਰਾਂਸਫਾਰਮ ਆ ਉਹ ਪਾਸ ਕਰਵਾ ਕੇ ਤੇ ਮਹਿਕਮੇ ਨੇ ਖੰਭੇ ਲਾਏ, ਨਾ ਕਿ ਅਸੀਂ ਆਪ ਲਾਏ। ਉਹ ਦਿਨ ਇਹਨਾਂ ਕੋਈ ਇਤਰਾਜ਼ ਨਹੀਂ ਕੀਤਾ। ਅੱਜ ਉਹ ਤਿਆਰੀ ਹੋ ਰਹੀ ਆ ਟਰਾਂਸਫਾਰਮ ਲੱਗਣ ਤੋਂ ਤੇ ਹੁਣ ਇਹਨਾਂ ਨੇ ਉਹਨੂੰ ਡੱਕ ਦਿੱਤਾ ਗਿਆ ਜੀ। ਤੇ ਜਿਹਦੇ ਵਿੱਚੋਂ ਅਸੀਂ ਤੇ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਟਰਾਂਸਫਾਰਮ ਆ ਇਹ ਖਪਤਕਾਰਾਂ ਨੂੰ ਲਾ ਕੇ ਤੇ ਇਹਨਾਂ ਨੂੰ ਬਿਜਲੀ ਸਪਲਾਈ ਜਿਹੜੀ ਦਿੱਤੀ ਜਾਵੇ। ਤੇ ਇਹ ਜਿਹੜੇ ਲੋਕ ਆ ਇਹਨਾਂ ਦੀ ਜਿਹੜੀ ਆ ਜੇ ਇਨਕੁਆਰੀ ਤੇ ਆਪਣੇ ਸਾਹਮਣੇ ਆ ਵੀ ਇੱਕ ਇੱਕ ਬੰਦਾ ਡੱਕ ਰਿਹਾ ਤੇ ਵੀਹ ਬੰਦੇ ਲਵਾ ਰਹੇ। ਇਹ ਇੱਥੋਂ ਦਾ ਮਸਲਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ, ਬਿਜਲੀ ਮਹਿਕਮੇ ਤੋਂ, ਬਿਜਲੀ ਮਹਿਕਮਾ ਤਾਂ ਲਾ ਰਿਹਾ, ਪਰ ਇਹ ਮਤਲਬ ਅ, ਸਿਆਸੀ ਤੌਰ ਦੇ ਉੱਤੇ ਕਦੀ ਕਿਸੇ ਦਾ ਦਬਾਅ ਪਾਉਂਦੇ, ਕਦੀ ਕਿਸੇ ਦਾ ਐਕਸ਼ਨ ਤੋਂ ਡੱਕ ਦਿੰਦੇ ਆ ਜੀ।
ਕਿਸ ਦਾ ਦਬਾਅ ਲੱਗਦਾ ਤੁਹਾਨੂੰ?
ਸਿਆਸੀ ਧਿਰ ਦਾ ਹੀ ਆ ਕਿ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਰਦਾਰ ਲਖਵਿੰਦਰ ਸਿੰਘ। ਅ, ਮੇਰੀ ਇਹ ਬੇਨਤੀ ਹੈ ਕਿ ਸਾਡੇ ਅੱਜ ਅ, ਪਿੰਡ ਭੁੱਚਰ ਕਲਾਂ ਸਾਡੇ ਤੇ ਅੱਜ ਜਿਹੜਾ ਥੋੜ੍ਹੀ ਜਿਹੀ ਮੁਸੀਬਤ ਆਈ ਆ ਕਿ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਚਿੱਠੀ ਜਾਰੀ ਕੀਤੀ ਸੀ, ਜਿੱਥੇ ਚੇਅਰਮੈਨ ਸਾਹਿਬ ਨੇ ਸਾਈਨ ਕੀਤੇ ਸੀ ਕਿ ਮਤਲਬ ਸਾਨੂੰ ਟਰਾਂਸਫਾਰਮ ਦੀ ਮੰਗ ਕੀਤੀ ਕਿ ਸਾਡੇ ਘਰਾਂ ਦੇ ਵਿੱਚ ਜਿਹੜੀ ਆ ਬੱਤੀ ਦੀ ਬਹੁਤ ਤੰਗੀ ਆ, ਜੋ ਕਿ ਅੱਜ ਵੀ ਆ। ਤੇ ਅਸੀਂ ਦੋ ਢਾਈ ਮਹੀਨੇ ਪਹਿਲਾਂ ਐਸਟੀਮੇਟ ਲਵਾਇਆ ਸੀ। ਐਸਟੀਮੇਟ ਦੇ ਵਿੱਚ ਉਹਨਾਂ ਨੇ ਪਾਸ ਕਰਕੇ ਗਏ। ਪਾਸ ਕਰਨ ਤੋਂ ਬਾਅਦ 'ਚ, ਅ, ਉਹਨਾਂ ਨੇ ਸਮਾਨ, ਅਸੀਂ ਸਮਾਨ ਸਾਰਾ ਸਮਾਨ ਦਿੱਤਾ, ਅਸੀਂ ਸਮਾਨ ਲੈ ਕੇ ਆਏ। ਮਹਿਕਮੇ ਨੇ ਆਣ ਕੇ ਸ- ਪੂਰਾ ਮੌਕਾ ਵੇਖਿਆ, ਐਸਡੀਓ ਸਾਹਿਬ ਨੇ ਖੁਦ ਆਣ ਕੇ ਮੌਕਾ ਵੇਖਿਆ ਕਿ ਇੱਥੇ ਜਿਹੜੇ ਆ ਆਪਣੇ ਖੰਭੇ ਗੱਡੇ ਜਾਣ। ਖੰਭੇ ਵੀ ਗੱਡੇ ਗਏ, ਕਿਸੇ ਨੇ ਉਸ ਟਾਈਮ ਤੇ ਨਹੀਂ ਰੋਕਿਆ। ਉਸ ਤੋਂ ਬਾਅਦ ਅਸੀਂ ਉਹਦਾ ਅਰਥਿੰਗ ਵਾਲਾ ਬੋਰ ਕਰਵਾਇਆ, ਉਦੋਂ ਵੀ ਕਿਸੇ ਨੇ ਰੋਕਿਆ। ਤੇ ਬਿਲਕੁਲ ਜਿਹਦਾ ਥਾਂ ਵਾ ਉਹਨਾਂ ਨਾਲ ਸਹਿਮਤੀ ਹੈ, ਜਿਨ੍ਹਾਂ ਨੂੰ ਮਤਲਬ ਪੰਚਾਇਤ ਨੇ ਥਾਂ ਸਾਈਨ ਹੋਏ ਆ, ਜਿਨ੍ਹਾਂ ਨੇ ਥਾਂ ਦਿੱਤਾ ਉਹਨਾਂ ਦੇ ਸਾਈਨ ਹੋਏ ਆ, ਤੇ ਉਹ ਸਹਿਮਤ ਆ ਵੀ ਸਾਡੇ ਥਾਂ ਦੇ ਵਿੱਚ ਟਰਾਂਸਫਾਰਮ ਲਾ ਲਓ, ਸਾਨੂੰ ਉਧਰੋਂ ਵੀ ਕੋਈ ਦਿੱਕਤ ਨਹੀਂ ਹੈਗੀ। ਸਾਰਾ ਕੁਝ ਸਹਿਮਤੀ ਨਾਲ ਚੱਲਣ ਡਿਆ ਸੀ। ਤੇ ਅਸੀਂ ਜਿਹੜੇ ਆ ਕਮ ਸੇ ਕਮ ਵੀ ਸੋਲਾਂ ਤੋਂ ਵੀਹ ਘਰ ਇੱਕ ਸਾਈਡ ਤੇ ਆ ਤੇ ਸਿਰਫ ਇੱਕ ਘਰ ਜਿਹੜਾ ਵਾ ਇੱਕ ਸਾਈਡ ਤੇ ਜਿਹੜਾ ਸਾਨੂੰ ਇਹ ਟਰਾਂਸਫਾਰਮ ਨਹੀਂ ਲਾਉ- ਲਾਉਣਾ ਦੇ ਰਿਹਾ, ਔਰ ਬਾਕੀ ਜਿਹੜੇ ਘਰ ਆ ਉਹ ਤੰਗੀ ਨਾਲ ਜੂਝ ਰਹੇ ਆ। ਤੇ ਸਾਡੀ ਇਹ ਪ੍ਰਸ਼ਾਸਨ ਤੋਂ ਮੰਗ ਆ ਕਿ ਸਾਨੂੰ ਇੱਕ ਤੇ ਇਹਦੇ ਮੁੰਡੇ ਆ ਬਲਪ੍ਰੀਤ ਸਿੰਘ ਔਰ ਲਵਪ੍ਰੀਤ, ਇਹ ਦੋਵੇਂ ਗੈਂਗਸਟਰਾਂ ਦੇ ਹੱਥ ਰੱਖਦੇ ਆ ਤੇ ਸਾਨੂੰ ਇਹ ਧਮਕੀਆਂ ਦਿੰਦੇ ਆ। ਤੇ ਇਹ ਗੁਰਬੀਰ ਸਿੰਘ ਦੇ ਮੁੰਡੇ ਆ, ਇਹ ਸਾਨੂੰ ਧਮਕੀਆਂ ਦਿੰਦੇ ਆ ਤੇ ਸਾਰਿਆਂ ਨੂੰ ਡਰਾਉਂਦੇ ਆ। ਤੇ ਅਸੀਂ ਬੰਦੇ ਮੁਲਾਜ਼ਮ ਆ, ਅਸੀਂ ਇਹ ਲੜਾਈ ਝਗੜੇ ਵਾਲੀ ਗੱਲ ਨਹੀਂ ਆਉਂਦੇ ਵੀ ਚਲੋ ਸਾਨੂੰ ਕੰਮ ਹੋ ਜੇ, ਬੱਤੀ ਮਿਲ ਜੇ ਤੇ ਮਤਲਬ ਸਾਡੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਸਾਡੀ ਇਹ ਮੰਗ ਆ ਕਿ ਸਾਨੂੰ ਜਿਹੜੀ ਸਾਡਾ ਕੋਈ ਵੀ ਨੁਕਸਾਨ ਹੁੰਦਾ ਕਿਸੇ ਬੰਦੇ ਦਾ, ਇਹ ਬੰਦੇ ਜ਼ਿੰਮੇਵਾਰ ਵਾ। ਔਰ ਇਹਦੇ ਪਿੱਛੇ ਜਿਨ੍ਹਾਂ ਦਾ ਹੱਥ ਆ ਉਹ ਬਾਬਾ ਜੀ ਨੇ ਬੋਲਤਾ ਵਾ ਕਿ ਉਹ 'ਚ ਕਹਾਣੀ ਕੀ ਉਹ ਬਾਬਾ ਜੀ ਨੇ ਬੋਲਤੀ ਆ। ਤੇ ਅਸੀਂ ਉਹ ਤੋਂ ਜ਼ਿਆਦਾ ਉਹ ਨਹੀਂ ਕਰਨਾ, ਅਸੀਂ ਸਾਨੂੰ ਸਿਰਫ ਬੱਤੀ ਚਾਹੀਦੀ, ਅਸੀਂ ਕਿਸੇ ਦੇ ਦੋਸ਼ੀ ਨਹੀਂ ਹੈਗੇ। ਅਸੀਂ ਬਿਲਕੁਲ ਉਹਨਾਂ ਦਾ ਪਿਆਰ ਨਾਲ ਇਹਨਾਂ ਨੂੰ ਸਮਝਾ ਵੀ ਰਹੇ ਹਾਂ ਕਿ ਭਰਾਵਾ ਸਾਡਾ ਕੋਈ ਕਸੂਰ ਨਹੀਂ ਹੈਗਾ, ਨਾ ਕਿਸੇ ਦਾ ਕਸੂਰ ਆ, ਲੱਗਣ ਦਿਓ, ਤੁਹਾਨੂੰ ਵੀ ਫਾਇਦਾ ਵਾ, ਸਾਨੂੰ ਫਾਇਦਾ ਵਾ, ਇਹਨਾਂ ਦਾ ਘਰ ਇੱਕ ਵਿੱਚ ਆ ਰਿਹਾ ਵਾ।
ਤੇ ਇਹ ਫਿਰ ਵੀ ਉਹਨਾਂ ਬੰਦਿਆਂ ਦੇ ਆਖੇ ਲੱਗ ਕੇ ਤੇ ਸਾਡੇ ਨਾਲ ਲਗਾਤਾਰ ਵਧੀਕੀ ਕਰ ਰਹੇ ਆ ਤੇ ਸਾਡੇ ਦੇ ਅਲੱਗ-ਅਲੱਗ ਇਲਜ਼ਾਮ ਲਾ ਰਹੇ ਆ ਕਿ ਇਹਨਾਂ ਨੇ ਉਗਰਾਹੀ ਇਕੱਠੀ ਕੀਤੀ ਆ, ਇਹਨਾਂ ਨੇ ਮਤਲਬ ਇਹਨਾਂ ਤੋਂ ਆਹ ਮੰਗ ਕੀਤੀ ਆ, ਜੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਛੋਟਾ ਮੋਟਾ ਜਿਹੜਾ ਹੁੰਦਾ ਵਾ ਟਰਾਂਸਫਾਰਮ ਲਿਆਉਣ ਦਾ ਕੋਈ ਕਿਰਾਇਆ ਦਿੱਤਾ ਜਾਂ ਛੋਟੇ ਮੋਟੇ ਅਰਥਿੰਗ ਕਰਾਇਆ, ਤੇ ਉਹ ਛੋਟੇ ਮੋਟੇ ਕੰਮ ਜ਼ਰੂਰ ਕਰਵਾਏ ਆ। ਤੇ ਇਹ ਵੀ ਸਾਡੇ ਦੇ ਇਹਨਾਂ ਨੇ ਗਲਤ ਇਲਜ਼ਾਮ ਲਾਏ ਆ। ਔਰ ਪੇਪਰ ਦੇ ਵਿੱਚ ਜਿਹੜਾ ਇਹਨਾਂ ਨੇ ਸਾਡਾ ਦਿੱਤਾ ਐਡ ਕਰਵਾਈ ਆ ਕਿ ਪੇਪਰ ਦੇ ਵਿੱਚ ਦਿੱਤਾ ਇਹਨਾਂ ਨੇ ਵੀ ਆਹ ਬੰਦੇ ਜਿਹੜਾ ਧੱਕੇ ਨਾਲ ਇੱਕ ਰੁੱਖ ਵੱਢਿਆ ਵਾ। ਰੁੱਖ ਜਿਹੜਾ ਵਾ ਅਸੀਂ ਸਾਡੀ ਜਗ੍ਹਾ 'ਚ ਆ, ਸਾਡੇ ਕੋਲ ਉਹਦਾ ਪੇਪਰ ਕਾਗਜ਼ ਆ।
ਸਾਡੀ ਜਗ੍ਹਾ ਜੀ ਆ, ਤਾਰਾਂ ਨੂੰ ਲੱਗਣਾ।
ਦੂਸਰਾ ਕਿ ਐਸਡੀਓ ਸਾਹਿਬ ਇਹ ਕਹਿ ਰਹੇ ਕਿ ਰਸਤਾ ਕਲੀਅਰ ਕਰੋ ਤੇ ਜਿਹੜਾ ਰੁੱਖ ਆ ਇਹਨੂੰ ਵੱਢੋ ਤੇ ਫਿਰ ਤੁਹਾਡੀਆਂ ਤਾਰਾਂ ਪਾਵਾਂਗੇ। ਤੇ ਉਹਨਾਂ ਦੇ ਹੁਕਮ ਨਾਲ ਅਸੀਂ ਕੀ ਕੀਤਾ ਕਿ ਮਤਲਬ ਰੁੱਖ ਨੂੰ ਕੱਟਿਆ ਤੇ ਕਿਉਂ ਤਾਰਾਂ ਉੱਪਰ ਦੀ ਲੰਘਣੀਆਂ ਸੀ ਉਦੋਂ, ਉਸ ਦਾ ਉਸ ਟਾਈਮ ਤੱਕ ਕਿਸੇ ਦੀ ਰੋਕ ਨਹੀਂ ਹੈਗੀ, ਔਰ ਉਸ ਤੋਂ ਬਾਅਦ 'ਚ ਇਹ ਮੁੱਦਾ ਜਿਹੜਾ ਬਣਾਇਆ ਗਿਆ ਵਾ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਬੰਦੇ ਇਹ ਇਹ ਚੀਜ਼ ਦਾ ਕਸੂਰਵਾਰ ਹੈਗੇ ਆ, ਜੇ ਇੰਨੇ ਘਰ ਦਾ ਨੁਕਸਾਨ ਹੋਣ ਡਿਆ, ਇੰਨੇ ਘਰਾਂ ਦਾ ਨੁਕਸਾਨ ਹੋਣ ਡਿਆ, ਤੇ ਘਰ ਜਿਹੜਾ ਉਹਨੂੰ ਕਰ ਰਿਹਾ ਉਹਦੇ ਪਿੱਛੇ ਕਿਹਦਾ ਹੱਥ ਆ, ਉਹਦੀ ਜਾਂਚ ਕੀਤੀ ਜਾਵੇ ਔਰ ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਘਰ ਜਿਹੜੇ ਆ ਬਿਨਾਂ ਬਿਜਲੀ ਤੋਂ, ਘੱਟ ਬਿਜਲੀ ਨਾਲ ਨਹੀਂ ਕੰਮ ਚੱਲ ਰਿਹਾ ਤੇ ਗਰਮੀ ਬਹੁਤ ਆ, ਤੰਗੀ ਬਹੁਤ ਹੋ ਰਹੀ ਆ।
ਇਸ ਮਾਮਲੇ 'ਚ ਕਿਹੜੀ ਕਿਹੜੀ ਪਾਰਟੀਆਂ ਆਹਮੋ ਸਾਹਮਣੇ ਆ ਜੀ?
ਤੇ ਇਸ ਮਾਮਲੇ 'ਚ ਕੋਈ ਪਾਰਟੀ 'ਚ ਅਸੀਂ ਵੀ ਆਮ ਆਦਮੀ ਪਾਰਟੀ ਦੇ ਆ, ਉਹ ਵੀ ਆਮ ਆਦਮੀ ਪਾਰਟੀ ਦੇ ਆ, ਤੇ ਸਾਡੇ 'ਚ ਸਾਨੂੰ ਨਹੀਂ ਜ਼ਿਆਦਾ ਪਾਰਟੀ ਆਹਮੋ ਸਾਹਮਣੇ ਆ, ਕੋਈ ਪਾਰਟੀ ਦਾ 'ਚ ਮਸਲਾ ਹੀ ਨਹੀਂ ਹੈਗਾ।
ਜੀ।
ਸਾਰੇ ਸ਼ਰੀਫ ਬੰਦੇ ਆ, ਕੋਈ ਇਹ ਗੱਲ ਕਰਨ ਵਾਲੇ ਨਹੀਂ ਹੈਗੇ ਤੇ ਸ਼ਰੀਫੀ ਦੀ ਵਜ੍ਹਾ ਨਾਲ ਹੀ ਸਾਨੂੰ ਧਮਕੀਆਂ ਮਿਲ ਰਹੀਆਂ।
ਪ੍ਰਸ਼ਾਸਨ ਦੀ ਕੀ ਤੁਸੀਂ ਮੰਗ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਮਸਲਾ ਨੂੰ ਹੱਲ ਕੀਤਾ ਜਾਵੇ। ਅਸੀਂ ਬਿਲਕੁਲ ਹੋਰ ਕਿਸੇ ਗੱਲ 'ਚ ਨਹੀਂ ਆਉਣਾ ਚਾਹੁੰਦੇ। ਹਾਂਜੀ, ਸਾਡਾ ਮਸਲਾ ਜਿਹੜਾ ਨੂੰ ਹੱਲ ਕੀਤਾ ਜਾਵੇ।
ਹਾਂਜੀ ਭਾਜੀ, ਕੀ ਨਾਮ ਆਪਣਾ?
ਗੁਰਬੀਰ ਸਿੰਘ ਜੀ।
ਸਰ, ਕੀ ਮਸਲਾ ਹੈ? ਟਰਾਂਸਫਾਰਮ ਦੂਜੀ ਪਾਰਟੀ ਕਹਿੰਦੀ ਟਰਾਂਸਫਾਰਮ ਨਹੀਂ ਗੁਰਵੀਰ ਲੱਗਣ ਦੇਣ ਡਿਆ, ਇਹ ਜਗ੍ਹਾ ਦਾ ਕੀ ਪ- ਪੰਗਾ?
ਹਾਂਜੀ ਸਰ। ਸਰ, ਇੱਥੋਂ ਸਾਡੇ ਅ, ਡੈਡੀ ਹੁਣਾਂ ਕੋਲ ਜਗ੍ਹਾ ਸੀ, ਤਿੰਨ ਪੀੜ੍ਹੀਆਂ ਹੋ ਗਈਆਂ ਇੱਥੇ ਤੇ ਸੱਤ ਮਰਲੇ ਜਗ੍ਹਾ, ਤੇ ਇਹਨਾਂ ਸਾਡੀ ਗੈਰ ਹਾਜ਼ਰੀ 'ਚ ਖੰਭੇ ਗੱਡੇ ਮੇਰੀ 'ਚ।
ਹੂੰ ਅੱਛਾ, ਤੁਸੀਂ ਇੱਥੇ ਹੈ ਨਹੀਂ ਹੋ?
ਨਾ, ਮੈਂ ਨਹੀਂ, ਮੈਂ ਇਸ ਤਰ੍ਹਾਂ ਬੱਕਰੀਆਂ ਲੈ ਜਾਣਾ ਜਿਸ ਤਰ੍ਹਾਂ ਹੁਣ ਲੈ ਚੱਲਿਆ ਵਾਂ, ਤੇ ਮੈਂ ਆਉਣਾ ਸੱਤ ਵਜੇ ਤੇ ਮੇਰੇ ਆਉਂਦੇ ਨੂੰ ਇਹ ਗੱਡਣ ਡਏ ਉਦਣ।
ਅੱਛਾ। ਅੱਛਾ।
ਠੀਕ ਆ, ਤੇ ਇਹਨਾਂ ਨੂੰ ਜੇ ਆਖਿਆ ਵਾ ਵੀ ਨਾ ਗੱਡੋ, ਕਹਿੰਦੇ ਅਸੀਂ ਲਾਉਣਾ ਹੀ ਇੱਥੇ ਆ।
ਅੱਛਾ।
ਤੇ ਇਹ ਮੁੜ ਕੇ ਉਦਣ ਇਹਨਾਂ ਨੂੰ ਦੋ ਵਾਰਾਂ ਨੂੰ ਡੱਕਿਆ, ਨਹੀਂ ਡੱਕੇ ਗਏ। ਇਹਨਾਂ ਨੇ ਬਾਅਦ ਆ ਜਿਹੜੀ ਪਿਲਕਰ ਵੱਢੀ ਆ ਨਾ, ਇੱਕ ਪਹਿਲਾਂ ਕਿੱਕਰ ਵੱਢੀ, ਫਿਰ ਇਹਨਾਂ ਪਿਲਕਰ ਵੱਢ ਦਿੱਤੀ ਆ।
ਹੂੰ ਹੂੰ
ਉਦਣ ਵੀ ਅਸੀਂ ਇੱਥੇ ਨਹੀਂ ਆ। ਜੇ ਅਸੀਂ ਆਏ ਆ, ਘਰਦਿਆਂ ਦੱਸਿਆ ਵਾ ਵੀ ਆਹ ਗੱਲ, ਇਹਨਾਂ ਨੂੰ ਆਣ ਕੇ ਪੁੱਛਿਆ ਵਾ ਤੇ ਇਹ ਆਂਦੇ ਆ ਵੀ ਅਸੀਂ ਮਹਿਕਮੇ ਨੇ ਸਾਨੂੰ ਆਖਿਆ ਤੇ ਅਸੀਂ ਤਾਂ ਵੱਢੀ ਆ।
ਹੂੰ ਹੂੰ
ਤੇ ਅਸੀਂ ਕਿਹਾ ਚਲੋ ਕੋਈ ਨਹੀਂ, ਮਹਿਕਮੇ ਨੂੰ ਪੁੱਛ ਲਾਂਗੇ ਜੀ। ਤੇ ਆਂਦੇ ਵੀ ਅਸੀਂ ਇੱਥੇ ਲਾਉਣਾ।
ਅੱਛਾ।
ਅਸੀਂ ਕਿਹਾ ਵੀ ਬਾਹਰ ਫਿਰਨੀ ਵੱਡੀ ਤੇ ਲਾ ਦਿਓ, ਤੇ ਆਂਦੇ ਨਹੀਂ, ਅਸੀਂ ਇੱਥੇ ਹੀ ਲਾਉਣਾ ਵਾ।
ਹੂੰ ਅੱਛਾ।
ਹਾਂਜੀ।
ਤੇ ਇਹ ਜਗ੍ਹਾ ਜਗ੍ਹਾ ਤੁਹਾਡੀ ਆ? ਉਹ ਕਹਿੰਦੇ ਜਗ੍ਹਾ ਸਾਡੀ, ਸਾਡੇ ਕੋਲ ਕਾਗਜ਼ ਆ।
ਨਹੀਂ, ਜਗ੍ਹਾ ਸਾਡੀ ਆ, ਜੇ ਉਹਨਾਂ ਦੀ ਆ ਤੇ ਉਹ ਆਪਦੀ ਪੁੰਛਣ ਕਰਨ ਕਿੱਥੇ ਉਹਨਾਂ ਦੀ ਜਗ੍ਹਾ ਹੈ।
ਉਹ ਕਾਗਜ਼ ਲਈ ਫਿਰਦੇ, ਉਹ ਕਾਹਦਾ ਕਾਗਜ਼ ਆ?
ਕਾਗਜ਼ ਜੋ ਵੀ ਉਹ ਆਪਦਾ ਕਾਗਜ਼ ਜਿੱਥੇ ਹੈਗਾ, ਉਹ ਆਪਦੀ ਕਾਗਜ਼ੀ ਜਗ੍ਹਾ ਲੱਭ ਲੈਣ ਜਿੱਥੇ ਕਾਗਜ਼ੀ ਜਗ੍ਹਾ ਏ। ਇਹ ਤਾਂ ਛੱਪੜ ਦੀ ਜਗ੍ਹਾ ਵਾਲੀ ਆ ਸਾਰਿਆਂ।
ਉਹ ਕਹਿੰਦੇ ਅਸੀਂ ਮੱਝ ਬੰਨਣ ਨੂੰ ਦਿੱਤੀ ਇਹਨਾਂ ਕਬਜ਼ਾ ਕਰ ਲਿਆ।
ਨਹੀਂ ਨਹੀਂ, ਮੱਝ ਬੰਨਣ ਨੂੰ ਕਿ- ਕਿੰਨਾ ਕੁ ਕੋਈ ਦੇਣ ਡਿਆ ਕਿਸੇ ਨੂੰ ਪਿੰਡ 'ਚ? ਜਾ ਕੇ ਪੁੱਛੋ, ਪਿੰਡ 'ਚ ਕੋਈ ਜਗ੍ਹਾ ਦਿੰਦਾ ਕਿਸੇ ਨੂੰ ਮੱਝ ਬੰਨਣ ਨੂੰ? ਅਗਲੇ ਦੇ ਉੱਥੇ ਖਲੋਣ ਨੂੰ ਨਹੀਂ ਦੇਣ ਡਏ।
ਹੂੰ
ਇਹ ਸੱਤ ਮਰਲੇ ਜਗ੍ਹਾ ਏ, ਧੱਕਾ ਕਰਨ ਡਏ ਆ। ਤੇ ਇਹ ਜਿਹੜਾ ਇਨਸਾਫ ਚਾਹੁੰਦੇ ਅਸੀਂ ਇਹਨਾਂ ਦਾ।
ਇਹਦਾ ਤੇ ਤੁਹਾਡੇ ਕੋਲ ਵੀ ਹੈ ਕੋਈ ਪ੍ਰੂਫ ਤਾਂ ਜਗ੍ਹਾ?
ਨਹੀਂ, ਸਾਡੇ ਕੋਲ ਕੋਈ ਪ੍ਰੂਫ ਨਹੀਂ ਆ। ਜਿੰਨਾ ਲਾਗੇ ਲਾਗੇ ਪੂਰਿਆ ਵਾ, ਇਹ ਨ- ਜਿਹੜਾ ਵਾ ਛੱਪੜ ਪੂਰਿਆ ਵਾ।
ਹੂੰ।
ਜਿਹੜੀ ਇਹ ਕਾਗਜ਼ ਦੀ ਗੱਲ ਕਰਦੇ, ਜਿੱਥੇ ਇਹਨਾਂ ਦਾ ਕਾਗਜ਼ ਬੋਲਦਾ ਹੈ, ਜਿੱਥੇ ਇਹਨਾਂ ਦੀ ਉਹ ਜਗ੍ਹਾ, ਉੱਥੇ ਜਾ ਕੇ ਲੈ ਲੈਣ।
ਠੀਕ ਹੈ, ਜੇ ਉਹ ਕਾਗਜ਼ 'ਚ ਲਿਖੀ ਆ ਵੀ ਇੱਥੇ ਆ ਤੇ ਇਹ ਦੇ ਦਾਂਗੇ ਉਹਨਾਂ ਨੂੰ।
ਇਹ ਟਰਾਂਸਫਾਰਮ ਤੁਹਾਡਾ ਵੀ ਘਰ ਆਉਂਦਾ ਬੱਤੀ ਦੇ ਵਿੱਚ?
ਸਾਡਾ ਆਉਂਦਾ, ਅਸੀਂ ਤਿੰਨ ਭਰਾ ਜੀ, ਸਾਡਾ ਵਿਹੜਾ ਜਿਹੜਾ ਹੈਗਾ ਦਸ ਪੰਦਰਾਂ ਘਰ ਸਾਰੇ ਹੀ ਇੱਧਰ ਆਉਂਦੇ ਆ।
ਅੱਛਾ ਜੀ।
ਹਾਂਜੀ।
ਉਹ ਕਹਿੰਦੇ ਕਿ ਸਾਰੇ
ਫਿਰ ਟਰਾਂਸਫਾਰਮ ਨਹੀਂ ਲੱਗਣਾ ਚਾਹੀਦਾ?
ਨਹੀਂ, ਅਸੀਂ ਆਨੇ ਆ ਵੀ ਉਹ ਪਛਾਣ ਲੱਗਣਾ ਚਾਹੀਦਾ ਵਾ, ਇੱਥੇ ਨਹੀਂ ਲੱਗਣਾ ਚਾਹੀਦਾ, ਪਿੰਡ ਦੇ ਵਿੱਚ ਨਾ ਲਾਉਣੇ। ਇਹਨਾਂ ਇਹਨਾਂ ਨੇ ਆਣ ਕੇ ਜਿਹੜੇ ਦੋ ਰੁੱਖ ਵੱਢੇ ਆ, ਥੱਲੇ ਸਾਡੇ ਡੰਗਰ ਵੱਜਦੇ ਆ। ਇਹ ਕੋਈ ਅੱਜ ਥੋੜਾ ਵਾ, ਦਸਾਂ ਸਾਲਾਂ ਪੰਦਰਾਂ ਦਾ ਰੁੱਖ ਹੋਇਆ ਜਿਹੜਾ ਨਾ ਵੱਢਤਾ ਵਾ। ਆ ਪਿਲਕਰ ਦਾ ਬੂਟਾ ਵੱਢਿਆ ਕਿ ਕਿੱਕਰ ਵੱਢੀ ਆ। ਅਸੀਂ ਫੈਸਲਾ ਜਿਹੜਾ ਪੰਚਾਇਤ ਨੂੰ ਦਿੱਤਾ, ਜੋ ਵੀ ਪੰਚਾਇਤ ਸਾਨੂੰ ਕਰਦੇ ਸਾਨੂੰ ਮਨਜ਼ੂਰ ਆ। ਠੀਕ ਆ। ਤੇ ਥਾਣੇ ਜਿਹੜੀ ਐਪਲੀਕੇਸ਼ਨ ਅਸੀਂ ਦਿੱਤੀ ਇਹਨਾਂ ਲਈ, ਇਹ ਚਾਰ ਬੰਦੇ ਆਏ ਆ, ਬਾਕੀ ਅਣਪਛਾਤੇ ਆ, ਤੇ ਉਹ ਇਹ ਜਾਣਨ ਤੇ ਇਹਨਾਂ ਦਾ ਕੰਮ ਜਾਣੇ।
ਹਾਂਜੀ ਸਰਪੰਚ ਸਾਹਿਬ, ਉਹ ਜਿਹੜਾ ਟਰਾਂਸਫਾਰਮ ਦਾ ਝਗੜਾ ਪਿਆ, ਇਹ ਉਹ ਕੀ ਹੈ ਮਾਮਲਾ ਪੂਰਾ?
ਸਭ ਤੋਂ ਪਹਿਲਾਂ ਤੇ ਤੁਹਾਡਾ ਆਉਣ ਦਾ ਬਹੁਤ ਧੰਨਵਾਦ ਹੈ ਜੀ। ਉਹ ਦੂ ਇਹ ਗੱਲ ਹੈ ਜੀ, ਅਸੀਂ ਨਾ ਉਹਦੇ ਉੱਥੇ ਗੋਗਾ ਮੁੰਡਾ ਆ ਤੇ ਉਹਨਾਂ ਦਾ ਥਾਂ ਦਾ ਆਪਦਾ ਉਹਨਾਂ ਦਾ ਛੇ ਸੱਤ ਮਰਲੇ ਥਾਂ ਆ, ਪੰਚਾਇਤ ਨੇ ਹੀ ਦਿੱਤਾ ਇਹ।
ਅੱਛਾ ਜੀ।
ਉਹਨੇ ਸਾਨੂੰ ਸ- ਆਣ ਕੇ ਤੇ ਪੰਚਾਇਤ ਵਾਲਿਆਂ ਨੂੰ ਮੇਰੇ ਲਈ ਵੀ ਆਇਆ, ਮੈਨੂੰ ਫੋਨ ਵੀ ਕੀਤਾ, ਫਿਰ ਮੇਰੇ ਕੋਲ ਪਹੁੰਚਿਆ ਵੀ, ਕਹਿੰਦਾ ਵੀ ਸਰਪੰਚ ਜੀ ਇਸ ਤਰ੍ਹਾਂ ਚੱਕਰ ਆ ਵੀ ਸਾਡੇ ਮੇਰੇ ਥਾਂ ਦੇ ਆ ਵਿੱਚ ਟਰਾਂਸਫਾਰਮ ਮੇਰੇ ਬਗੈਰ ਪੁੱਛਣ ਤੋਂ ਆਣ ਕੇ ਤੇ ਖੰਭੇ ਗੱਡਤੇ ਆ ਤੇ ਮੇਰੇ ਦਰਖਤ ਵੱਢਤੇ ਆ।
ਹੂੰ।
ਅਸੀਂ ਫਿਰ ਮੈਂ ਨਾਲ ਸਾਬਕਾ ਸਰਪੰਚ ਜਸਬੀਰ ਸਿੰਘ, ਬਲਵਿੰਦਰ ਸਿੰਘ ਸਾਬਕਾ ਸਰਪੰਚ ਨੇ, ਉਹਨਾਂ ਨੂੰ ਵੀ, ਫਿਰ ਸਾਡੇ ਪਿੰਡ ਦੇ ਨੰਬਰਦਾਰ ਜੀ ਆ ਉਹਨਾਂ ਨੂੰ ਵੀ, ਫਿਰ ਹੋਰ ਵੀ ਪੂਰੀ ਪੰਚਾਇਤ ਅਸੀਂ ਜਾ ਕੇ ਮੌਕਾ ਵੇਖ ਕੇ ਅਸੀਂ ਆਖਿਆ ਵੀ ਕੀ ਚੱਕਰ ਕੀ।
ਹੂੰ।
ਉਹਨਾਂ ਦੱਸਿਆ ਵੀ ਸਾਡੇ ਤੇ ਡੰਗਰ ਵੱਝਦੇ, ਸਾਡੇ ਦਰਖਤ ਵੀ ਵੱਢ ਕੇ ਸੁੱਟਤੇ ਆ ਜਿੱਥੇ ਅਸੀਂ ਛਾਵੇਂ ਡੰਗਰ ਬੰਨ੍ਹਦੇ ਆ, ਤੇ ਇੱਥੇ ਆਣ ਕੇ ਤੇ ਧੱਕੇ ਦੇ ਨਾਲ ਹੀ ਆਣ ਕੇ ਤੇ ਟਰਾਂਸਫਾਰਮ ਜਿਹੜਾ ਉਹ ਉੱਥੇ ਚੜਾਉਣ ਦੀ ਕੋਸ਼ਿਸ਼ ਕਰਨ ਡਏ ਆ।
ਹੂੰ।
ਅਸੀਂ ਜਾ ਕੇ ਜਦੋਂ ਫਿਰ ਉੱਥੇ ਖੜ੍ਹੇ, ਅਸੀਂ ਵੇਖਿਆ ਚਲੋ ਚਾਰ ਚੁਫੇਰਾ ਮੌਕਾ ਵੇਖ ਕੇ ਇੱਕ ਬਾਈ ਫੁੱਟ ਦੀ ਸਾਡੇ ਪਿੰਡ ਦੇ ਘੇਰੇ ਘੇਰੇ ਫਿਰਨੀ ਜਿਹੜੀ ਆ ਉਹ ਲੰਘਣ ਡਈ ਆ।
ਹੂੰ।
ਅਸੀਂ ਚਲੋ ਉਹਨਾਂ ਨਾਲ ਵੀ ਰਾਬਤਾ ਕੀਤਾ ਜਿਨ੍ਹਾਂ ਨੇ ਗੱਡਿਆ, ਉਹਨਾਂ ਨੂੰ ਵੀ ਇਹੋ ਹੀ ਅ, ਸਰਪੰਚਾਂ ਨੇ, ਸਾਬਕਾ ਸਰਪੰਚਾਂ ਨੇ ਵੀ ਇਹ ਗੱਲ ਕਹੀ ਵੀ ਚਲੋ ਉੱਥੇ ਛੱਡੋ, ਚਲੋ ਮਾਤੜ ਬੰਦਾ ਆ ਤੇ ਡੰਗਰ ਡੁੰਗਰ ਬੰਨ੍ਹਦਾ ਤੇ ਆਪਾਂ ਬਾਈ ਫੁੱਟ ਦੀ ਜਿਹੜੀ ਫਿਰਨੀ, ਇੱਕ ਤੇ ਟਰਾਂਸਫਾਰਮ ਲਾਹੁਣਾ ਚੜਾਉਣਾ ਸੌਖਾ, ਇੱਕ ਨਾਲੇ ਉੱਥੇ ਜਿੱਥੇ ਕੋ ਉਹਦਾ ਥਾਂ ਉੱਥੇ ਪਾਣੀ ਪੂਣੀ ਦੀ ਵੀ ਮਤਲਬ ਮਾਰ ਵੱਜਦੀ ਹੈ। ਅੱਗੇ ਸਾਡੇ ਇਸੇ ਕਾਰਨ ਹੀ ਉਹ ਪਰਲੀ ਸਾਈਡ ਹੈਗਾ ਸਕੂਲ ਵਾਲੀ ਸਾਈਡ, ਉਹ ਛੱਪੜ ਦੇ ਕੰਢੇ ਪਾਣੀ ਦੇ ਵਿੱਚ ਅ, ਆ ਗਿਆ ਸੀ ਉਹ ਟਰਾਂਸਫਾਰਮ, ਤੇ ਉੱਥੇ ਸਾਡੇ ਇੱਕ ਪਿੰਡ ਦੇ ਮੁੰਡੇ ਨੌਜਵਾਨ ਦੀ ਮੌਤ ਹੋ ਗਈ। ਉਹ ਕਾਰਨ ਤੋਂ ਅਸੀਂ ਜਦੋਂ ਪਿਛਲੀਆਂ ਮੁਸ਼ਕਲਾਂ ਵੇਖ ਕੇ ਅਸੀਂ ਆਖਿਆ ਚਲੋ ਇਹਨੂੰ ਪਿੰਡ ਦੀ ਫਿਰਨੀ ਦੇ ਉੱਤੇ ਉੱਥੇ ਰੱਖਿਆ ਜਾਵੇ, ਸਾਡੇ ਕੋਲ ਜਗ੍ਹਾ ਵੀ ਬੜੀ ਹੈ ਉੱਥੇ, ਤੇ ਨਾਲੇ ਇੱਕ ਤਾਰ ਲੰਘਣ ਦੀ। ਇੱਕ ਦੂਸਰੀ ਗੱਲ ਹੈ ਵੀ ਦੂਸਰੀ ਸਾਈਡ ਫਿਰਨੀ ਦੇ ਬਾਬੇ ਦੀ ਜਗ੍ਹਾ ਇੱਕ ਦੀ, ਉਹ ਅ, ਅ, ਬਾਬਰ ਜਾਣੇ ਦੀ ਬਾਬਰ ਜਾਣੇ ਦੀ ਜਗ੍ਹਾ। ਅਸੀਂ ਕਿਹਾ ਚਲੋ ਨਾਲੇ ਉਹਨੂੰ ਵੀ ਬੱਤੀ ਮਿਲ ਜੂਗੀ ਤੇ ਨਾਲੇ ਇਹ ਪਿੰਡ ਦੇ ਵਿੱਚ, ਤੇ ਇੱਕ ਪਿੰਡ ਦੇ ਵਿੱਚ ਜਿਹੜੀ ਆ ਜਿਹੜੀ ਮੇਨ ਆੜੀਆਂ ਲੋਹੇ ਵਾਲੀਆਂ ਤਾਰਾਂ ਇਹ ਨਾ ਵਿੱਚ ਵੜਨ। ਚਲੋ ਬਾਹਰ ਬਾਹਰ ਫਿਰਨੀ ਦੇ ਅੱਗੇ ਵੀ ਸਾਡੇ ਆਵੇ ਬਾਹਰ ਫਿਰਨੀ ਤੇ ਤਿੰਨ ਚਾਰ ਟਰਾਂਸਫਾਰਮ ਜਿਹੜੇ ਆ ਇਹ ਫਿਰਨੀ ਤੇ ਫਿਰਨੀ ਤੇ ਹੀ ਲੱਗੇ ਆ। ਤੇ ਅਸੀਂ ਇਹੋ ਜਾ ਕੇ ਮੌਕਾ ਵੇਖ ਕੇ ਚਲੋ ਉਹਨਾਂ ਨੇ ਵੀ ਪਹਿਲਾਂ ਫੈਸਲਾ ਫੂਸਲਾ ਉਹ ਕਰ ਗਏ, ਚਲੋ ਸਹਿਮਤੀ ਕਰ ਗਏ ਉਹ। ਫੇਰ ਮੁੜ ਕੇ ਚਲੋ ਜਦੋਂ ਤੁਹਾਨੂੰ ਪਤਾ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ ਵੀ ਨਹੀਂ, ਇਹ ਅਸੀਂ ਇਹ ਕੰਮ ਕਰਕੇ ਹੀ ਛੱਡਣਾ।
ਸਰਪੰਚ ਸਾਹਿਬ, ਉਹਨਾਂ ਕੋਲ ਲਿਖਤ ਹੈ, ਇੱਕ ਲਿਖਤ ਵਿਖਾ ਰਹੇ ਨੇ।
ਕਿਸ ਚੀਜ਼ ਦੀ ਜੀ?
ਉਹ ਜਗ੍ਹਾ ਦੀ।
ਜਗ੍ਹਾ ਵੇਖੋ ਜੀ, ਜਿਹੜੇ ਪਿੰਡ ਦੀ ਆ ਲਾਲ ਲਕੀਰ ਦੇ ਅੰਦਰ ਜਗ੍ਹਾ, ਉਹਦੀ ਲਿਖਤ ਕਾਹਦੀ? ਉਹ ਤੇ ਮੰਨ ਲਓ ਆਰਜੀ ਮੰਨ ਲਓ ਤੁ- ਤੁਹਾਡੇ ਤੋਂ ਇਸ ਤਰ੍ਹਾਂ ਉਤਰਾ ਇਹਦੇ ਤੋਂ ਤੋਂ ਨੰਬਰਦਾਰ ਤੋਂ ਮੰਨ ਲਓ ਜਗ੍ਹਾ ਲਈ ਉਹਨੇ, ਆਰਜੀ ਕਿਸੇ ਨੇ ਕੋਈ ਲਿਖਤਾ ਹੋਊਗਾ, ਤੇ ਬਾਕੀ ਕਬਜ਼ਾ ਤੇ ਉਸ ਬੰਦੇ ਦਾ ਹੀ ਆ ਨਾ। ਉਹ ਡੰਗਰ ਬੰਨਣ ਡਿਆ, ਉਹਨੇ ਛੋਟੇ ਦਰਖਤ ਜਿਹੜੇ ਆ ਉਹ ਪਾਲ ਕੇ ਵੱਡੇ ਕੀਤੇ।
ਅੱਛਾ ਜੀ।
ਹਾਂਜੀ, ਬਾਕੀ ਆਵੇ ਨੰਬਰਦਾਰ ਜੀ ਵੀ ਬੈਠੇ ਆ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਨਾ ਇਹ ਵੀ ਨਾਲ ਹੀ ਸਾਡੇ ਮੌਕਾ ਵੇਖਣ ਗਏ। ਇਹਨਾਂ ਨੂੰ ਮੈਂ ਨਾਲ ਬੁਲਾ ਕੇ ਖੜਿਆ ਵਾ, ਫਿਰ ਪੰਚਾਇਤ ਹੀ ਪੂਰੀ ਨਾਲ। ਫਿਰ ਤੁਹਾਨੂੰ ਦੱਸਿਆ ਸਾਬਕਾ ਸਰਪੰਚ ਵੀ ਦੋ ਜਣੇ, ਜਸਵੀਰ ਸਿੰਘ ਤੇ ਬਲਵਿੰਦਰ ਸਿੰਘ ਬਿੰਦਾ, ਉਹਨਾਂ ਨੂੰ ਵੀ ਮੈਂ ਨਾਲ ਖੜ ਕੇ, ਮੈਂ ਇਕੱਲੇ ਵੀ ਨਹੀਂ ਜਾ ਕੇ ਚੀਜ਼ ਨਹੀਂ, ਪੂਰੀ ਪੰਚਾਇਤ ਨੂੰ ਪੂਰੇ ਬੰਦਿਆਂ ਨਾਲ ਲੈ ਕੇ।
ਕੀ ਫੈਸਲਾ ਬੈਠ ਕੇ ਹੋਣਾ ਚਾਹੀਦਾ ਪੰਚਾਇਤ ਵੱਲੋਂ, ਪਿੰਡ ਵੱਲੋਂ? ਕਿਉਂਕਿ ਇੱਕ ਧਿਰ ਕਹਿ ਰਹੀ ਉੱਥੇ ਲੱਗਣਾ ਚਾਹੀਦਾ, ਇੱਕ ਧਿਰ ਕਹਿ ਰਹੀ ਨਹੀਂ ਲੱਗਣਾ ਚਾਹੀਦਾ। ਸਹੀ ਕੀ ਹੋਣਾ ਚਾਹੀਦਾ?
ਸਹੀ ਤੇ ਮੈਂ ਹੀ ਤੇ ਤੁਹਾਨੂੰ ਦੱਸਤਾ, ਜੋ ਪੰਚਾਇਤ ਨੇ ਫੈਸਲਾ ਕੀਤਾ, ਸਾਬਕਾ ਸਰਪੰਚਾਂ ਦੋਵਾਂ ਨੇ ਕੀਤਾ, ਅਸੀਂ ਆਪਸ ਵਿੱਚ ਫੈਸਲਾ ਕੀਤਾ ਕਿ ਇਹਨੂੰ ਫਿਰਨੀ ਦੇ ਉੱਤੇ ਲਾਇਆ ਜਾਵੇ। ਇੱਕ ਕੱਲ੍ਹ ਨੂੰ ਮੰਨ ਲਓ ਕੋਈ ਲਾਹੁਣ ਚੜਾਉਣ ਦੀ ਦਿੱਕਤ ਆਉਂਦੀ ਆ ਜਾਂ ਕਿਤੇ ਅਸਮਾਨੀ ਬਿਜਲੀ ਕਿਤੇ ਪੈ ਜਾਂਦੀ ਆ, ਕੋਈ ਪਤਾ ਹੁੰਦਾ? ਮੰਨ ਲਓ ਉੱਥੇ ਲਾਗੇ ਉਹਨਾਂ ਦੇ ਅਹ, ਉਹ ਸ਼ੈੱਡ ਜਿਹਾ ਵੀ ਬਣਾਇਆ ਉਹਨੇ ਉਹਨੇ ਬੱਕਰੀਆਂ ਬੁੱਕਰੀਆਂ ਰੱਖੀਆਂ ਵਾ, ਡੰਗਰ ਡੁੰਗਰ ਰੱਖੇ ਆ।
ਇਸ ਸੰਬੰਧੀ ਬਿਜਲੀ ਬੋਰਡ ਨੂੰ ਵੀ ਕੁਝ ਅ, ਬੇਨਤੀ ਕਰਨੀ ਚਾਹੋਗੇ ਕਿ ਬਿਜਲੀ ਬੋਰਡ ਨੇ ਸਾਰਾ ਹੁਣ ਪਾਸ ਕੀਤਾ, ਕਿਵੇਂ ਵੇਖਦੇ ਹੋ?
ਮੈਂ ਹੀ ਜੀ ਅਹ, ਸਵੇਰੇ ਜਾ ਕੇ ਬਿਜਲੀ ਬੋਰਡ ਵਾਲਿਆਂ ਨਾਲ ਵੀ ਅਹ, ਰਾਬਤਾ ਕੀਤਾ ਵਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਿਹਾ ਸੀ ਸਾਡੀ ਆਹ ਜਿਹੜੀ ਜਗ੍ਹਾ ਹੈ ਜੇ ਸਾਡੀ ਹੈ ਜੀ, ਇੱਥੇ ਲਾਓ ਤੁਸੀਂ। ਅਸੀਂ ਤੇ ਉਹਨਾਂ ਅਗਾੜੀ ਵੀ ਰਿਕੁਐਸਟ ਕੀਤੀ ਕਿ ਕਮ ਸੇ ਕਮ ਤੁਸੀਂ ਇਹ ਚੀਜ਼ ਨੂੰ ਵੇਖ ਲੈਣਾ ਸੀ, ਬਾਹਰ ਫਿਰਨੀ ਐਡੀ ਤਗੜੀ, ਪਿੱਛੇ ਟਰਾਂਸਫਾਰਮ ਹੀ ਵੇਖ ਲੈਣੇ ਫਿਰਨੀ ਦੇ ਉੱਤੇ ਲੱਗੇ ਆ, ਉਹਨਾਂ ਲਈ ਵੇਖ ਕੇ ਤੁਸੀਂ ਇਹ ਕੰਮ ਕਰ ਦਿੰਦੇ। ਆਹ ਮੈਂ ਕੀਤੀ ਆ ਜੀ। ਬਾਕੀ ਸਾਡੀ ਤੇ ਇਹੋ ਰਿਕੁਐਸਟ ਆ ਕਿ ਪੰਚਾਇਤ ਦੀ ਜਿਹੜੀ ਆ, ਜੋ ਪੰਚਾਇਤ ਨੇ ਫੈਸਲਾ ਕੀਤਾ ਉਹਦੀ ਪਾਲਣਾ ਕੀਤੀ ਜਾਵੇ।
ਹਾਂਜੀ ਸਰ।
ਹਾਂਜੀ ਸਰ, ਅਸੀਂ ਤਾਂ ਇਹੋ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਉਹਦੀ ਦੋ ਤਿੰਨ ਪੀੜ੍ਹੀਆਂ ਤੋਂ ਜਿਹੜੀ ਉਹਦੀ ਉਹ ਛੇ ਮਰਲੇ ਜਗ੍ਹਾ ਵਾ। ਬਾਕੀ ਜਿਹੜਾ ਉਹ ਕਾਗਜ਼ 'ਤੇ ਲਿਖਾਈ ਲਿਖਾਈ ਫਿਰਦੇ ਆ, ਉਹ ਆਪਦੀ ਨਿਸ਼ਾਨਦੇਹੀ ਕਰਾਉਣ। ਉਹ ਇੱਥੇ ਨਹੀਂ ਜਗ੍ਹਾ, ਉਹ ਇਸ ਤੋਂ ਅਗਾੜੀ ਜਾ ਕੇ ਆ।
ਅੱਛਾ ਜੀ।
ਅਸੀਂ ਜਿਹੜਾ ਮੰਨ ਲਓ ਇਹ ਤੋਂ ਪੁਰਾਣੇ ਬਜ਼ੁਰਗਾਂ ਤੋਂ, ਪੁਰਾਣੇ ਸਰਪੰਚਾਂ ਤੋਂ ਵੀ ਪੁੱਛਿਆ ਵਾ ਵੀ ਉਹ ਇਹਨਾਂ ਦੀ ਹੀ ਜਗ੍ਹਾ ਜਿਹੜੀ ਛੇ ਮਰਲੇ, ਉਹਨਾਂ ਨੇ ਕੋਈ ਇਹਨਾਂ ਦੇ ਨਾਲ ਪੁਰਾਣੀ ਰੰਜਿਸ਼ ਕਰਕੇ ਜਿਹੜਾ ਵਾ ਉਹ ਵੀ ਇਹ ਇਹ ਥਾਂ ਦੇ ਵਿੱਚ ਜਿਹੜਾ ਟਰਾਂਸਫਾਰਮ ਲਾਉਂਦੇ ਆ।
ਅਤੇ ਬਾਕੀ ਕੋਈ ਹੋਰ ਮੰਨ ਲਓ ਵੀ ਇਹਨਾਂ ਦੇ ਜਿਹੜੇ ਉੱਥੇ ਦਰੱਖਤ ਸੀ ਦੋ, ਜਿਨ੍ਹਾਂ ਦੇ ਥੱਲੇ ਉਹ ਡੰਗਰ ਬੰਨ੍ਹ ਦਿੱਤੇ ਸੀ, ਉਹ ਵੀ ਉਹਨਾਂ ਨੇ ਜਿਹੜਾ ਹੁੱਲੜਬਾਜੀ ਕਰਕੇ ਉਹ ਵੱਢ ਦਿੱਤੇ ਆ। ਬਾਕੀ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਵੀ ਜਿਹੜੇ ਆ ਪਿੰਡ ਦੀ ਜਿਹੜੀ ਮੋਹਤਬਾਰੀ ਕਰਨੀ ਹੁੰਦੀ ਆ, ਉਹ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਨਹੀਂ ਹੁੰਦੀ। ਇਹਨਾਂ ਬੰਦਿਆਂ ਨੇ ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕੀਤਾ, ਪੰਜਾਹ ਹਜ਼ਾਰ ਰੁਪਈਆ, ਜੋ ਕਿ ਬਿਆਨ ਵੀ ਦੇਣ ਨੂੰ ਤਿਆਰ ਵਾ ਜਿਹੜੇ ਉਹ ਪਿੰਡ ਦੇ ਬੰਦੇ ਆ, ਵੀ ਸਾਡੇ ਤੋਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਲਿਆ ਵਾ, ਵੀ ਇਹ ਦੱਸਣ ਵੀ ਗਾੜਲੇ ਬੰਨੇ ਜਿਹੜੇ ਉਹ ਕਿਹਨੂੰ ਦਿੱਤੇ ਆ।
ਅੱਛਾ।
ਅਤੇ ਬਾਕੀ ਜਿਹੜੀ ਚੌਧਰ ਹੁੰਦੀ ਉਹ ਬੁੱਚੋਂ ਪੈਸੇ ਲਾ ਕੇ ਹੁੰਦੀ ਆ।